ਮੋਗਾ ਜ਼ਿਲ੍ਹੇ ਦੇ ਪਿੰਡ ਹਿੰਮਤਪੁਰਾ ਵਿੱਚ ਅੱਜ ਵੱਖਰਾ ਮੁੱਦਾ ਵੇਖਣ ਨੂੰ ਮਿਲਿਆ। ਸੋਸ਼ਲ ਮੀਡੀਆ ਤੇ ਇੱਕ ਚਿੱਠੀ ਵਾਇਰਲ ਹੋ ਰਹੀ ਹੈ। ਅ, ਚਿੱਠੀ ਦੇ ਵਿੱਚ ਕੀ ਲਿਖਿਆ? ਵਿਸ਼ਾ ਇਹ ਲਿਖਿਆ ਕਿ ਪਿੰਡ ਦੇ ਹੀ ਦੋ ਨੌਜਵਾਨ ਜਿਨ੍ਹਾਂ ਦੀ ਉਮਰ ਤੀਹ ਸਾਲ ਆ, ਉਹਨਾਂ ਦਾ ਅਜੇ ਤੱਕ ਵਿਆਹ ਨਹੀਂ ਹੋਇਆ। ਵਿਆਹ ਨੂੰ ਲੈ ਕੇ, ਸ਼ਾਦੀ ਨੂੰ ਲੈ ਕੇ ਪਿੰਡ ਨੂੰ ਇੱਕ ਚਿੱਠੀ ਲਿਖੀ ਜਾਂਦੀ ਹੈ। ਉਹਦੇ ਸੰਬੰਧ 'ਚ ਆਪਾਂ ਮੋਗਾ ਜ਼ਿਲ੍ਹੇ ਦੇ ਪਿੰਡ ਹਿੰਮਤਪੁਰਾ ਸਰਪੰਚ ਬਾਦਲ ਸਿੰਘ ਨਾਲ ਗੱਲਬਾਤ ਕਰਾਂਗੇ। ਆਪਾਂ ਬੈਠੇ ਹਾਂ ਉਹਨਾਂ ਕੋਲੇ। ਹਾਂਜੀ ਅ, ਬਾਦਲ ਸਿੰਘ ਜੀ, ਪਹਿਲਾਂ ਤਾਂ ਧੰਨਵਾਦ ਹੈ ਤੁਹਾਡਾ ਈਟੀਵੀ ਪਰ।
ਸਤਿ ਸ਼੍ਰੀ ਅਕਾਲ ਜੀ ਬਾਈ।
ਅ, ਹਾਂਜੀ, ਕੱਲ ਪਰਸੋਂ ਤੋਂ ਇੱਕ ਚਿੱਠੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਕਾਫੀ ਮਜ਼ਾਕ ਵੀ ਉਡਾਇਆ ਜਾ ਰਿਹਾ। ਕੀ ਅਸਲੀਅਤ ਕੀ ਹੈ ਉਹਦੀ, ਸੱਚਾਈ ਕੀ ਹੈ?
ਸੱਚਾਈ ਤਾਂ ਸਰ ਹੈ, ਮੈਨੂੰ ਮੰਗ ਪੱਤਰ ਦਿੱਤਾ ਸੀਗਾ ਮੁੰਡੇ ਨੇ। ਸਾਡਾ ਕੰਮ ਚੱਲਦਾ ਸੀ ਤੇ ਵੱਡੇ ਰੋਡ ਤੇ, ਆਪਾਂ ਅਠਾਰਾਂ ਫੁੱਟਾ ਰੋਡ ਬਣਾਇਆ ਫਿਰਨੀ ਚਾਰ ਸਪੇਰਾ ਪਿੰਡ ਦਾ, ਉੱਥੇ ਕੰਮ ਚੱਲਦਾ ਸੀ। ਉੱਥੇ ਆ ਗਏ ਮੁੰਡੇ, ਮੈਨੂੰ ਉਹਨਾਂ ਨੇ ਦੱਸਿਆ ਨੀਗਾ ਵੀ ਸਾਡਾ ਆਹ ਮੰਗ ਪੱਤਰ ਆ, ਵੀ ਆਹ ਸਾਡਾ ਕੰਮ ਆ। ਮੈਨੂੰ ਕਹਿੰਦਾ ਇੰਨੇ ਕੰਮ ਕਰੀ ਜਾਂਦਾ ਤੂੰ ਪਿੰਡ ਦੇ, ਵੀ ਸਾਡਾ ਵੀ ਇੱਕ ਮਸਲਾ ਉਲਝਿਆ ਵਾ, ਵੀ ਸਾਡਾ ਵੀ ਹੱਲ ਕਰ ਕੋਈ। ਮੈਨੂੰ ਆਏ ਸੀ ਵੀ ਜਿਹੜੇ ਸੱਤ ਅੱਠ ਮੁੰਡੇ ਪਿੰਡ ਚੋਂ ਇਕੱਠੇ ਹੋਏ ਵੇ, ਵੀ ਕੋਈ ਪਿੰਡ ਦਾ ਕੋਈ ਕੰਮ ਹੋਊਗਾ ਸਾਂਝਾ ਨਾ। ਮੈਂ ਕਿਹਾ ਜੀ ਕੋਈ ਨਾ, ਆਪਾਂ ਹੱਲ ਕਰਾਂਗੇ ਪਹਿਲ ਦੇ ਆਧਾਰ ਤੇ ਤੁਹਾਡਾ, ਤਾਂ ਇੰਨੀ ਮੇਰੀ ਸਪੋਰਟ ਕਰੀਏ ਤੁਸੀਂ।
ਤੇ ਕੀ ਉਹ ਇਹ ਨੌਬਤ ਕੀ ਹੈ, ਇਹ ਕੀ ਘਾਟ ਆ ਨੌਜਵਾਨਾਂ 'ਚ, ਘਾਟ ਆ ਜਾਂ ਕੀ ਕਾਰਨ ਕੀ ਰਿਹਾ?
ਇਹ ਕਾਰਨ ਤਾਂ ਸਰ ਮੈਨੂੰ ਲੱਗਦਾ ਵੀ ਪਤਾ ਕੀ ਚੱਕਰ, ਮੁੰਡੇ ਤੀਹਾਂ ਤੀਹਾਂ ਸਾਲਾਂ ਦੇ ਹੋ ਗਏ ਜਿਹੜੇ, ਹੁਣ ਕੁੜੀ ਕੋਈ ਤੀਹਾਂ ਸਾਲਾਂ ਦੀ ਰਹੀ ਨਹੀਂ ਜੀ। ਕੁੜੀਆਂ ਨੇ ਹਨਾ ਵਿੱਚ ਵਿਆਹ ਕਰਾ ਲਏ, ਵਿੱਚ ਬਾਹਰ ਉੱਠ ਗਈਆਂ। ਇੱਕ ਕੁੜੀਆਂ ਦੀ ਗਿਣਤੀ ਘੱਟ ਆ ਜੀ ਮੁੰਡਿਆਂ ਨਾਲੋਂ, ਮੈਨੂੰ ਇਹ ਵੀ ਲੱਗ ਰਿਹਾ ਵੀ ਉਹਦਾ ਕਰਕੇ ਦਿੱਕਤ ਆਉਂਦੀ ਹੈ ਜ਼ਿਆਦਾ। ਜਦੋਂ ਮੈਂ ਪੜ੍ਹਿਆ ਲੈਟਰ ਜਿਹਾ ਉਹ ਜਿਹੜਾ ਦਿੱਤਾ ਮੈਨੂੰ, ਮੈਂ ਪੜ੍ਹਿਆ ਜਦੋਂ ਮੰਗ ਪੱਤਰ, ਮੈਂ ਮੁੰਡਿਆਂ ਨੂੰ ਬੁਲਾਇਆ, ਮੈਂ ਕਿਹਾ ਵੀ ਇਹ ਕੀ ਚੱਕਰ? ਕਹਿੰਦੇ ਜੀ ਕਰ ਹੱਲ ਤੂੰ, ਕਹਿੰਦੇ ਇੰਨੇ ਪਿੰਡ ਦੇ ਵਿਕਾਸ ਦੇ ਕੰਮ ਇੰਨੇ ਜ਼ਿਆਦਾ ਕਰੀ ਜਾਂਦਾ, ਕਹਿੰਦੇ ਸਾਨੂੰ ਆਸਾਂ ਹੀ ਬਾਹਲੀਆਂ ਤੇਰੇ ਤੇ ਵੀ ਤੂੰ ਇਹ ਵੀ ਛੱਡਦਾ ਨਹੀਂ ਕੰਮ ਸਿਰੇ ਲਾਵੇਂਗਾ।
ਨੇ ਕੀ ਹੁਣ ਕੁੜੀਆਂ ਲੱਭੋਗੇ ਤੁਸੀਂ ਉਹ ਮੁੰਡਿਆਂ ਵਾਸਤੇ?
ਹੁਣ ਦੇਣੇ ਵਿਚਾਰ ਬਣਾਉਣੇ, ਫਿਰ ਕੀ ਬਣਦਾ ਹੈਗਾ ਗਾਂਹ ਦੇਣੇ ਜੀ। ਹਾਂਜੀ,
ਤੇ ਪਿੰਡ ਦੀ ਕਿੰਨੀ ਕੁ ਵੋਟ ਆਈ ਤੇ ਕਿੰਨੇ ਕੁ ਮੁੰਡੇ ਆ ਜਿਹੜੇ ਹੈਗੇ ਆ ਤੁਹਾਡੀ ਨਿਗਾਹ 'ਚ?
ਪਿੰਡ ਦੀ ਵੋਟ ਆਪਣੇ ਹੈਗੀ ਜੀ ਪੈਂਹਠ ਸੌ ਵੋਟ ਆ, ਜਾਣੀ ਇਹ ਤਾਂ ਸੱਤ ਅੱਠ ਮੁੰਡੇ ਹੀ ਹੋਏ ਜਾਣੀ।
ਕਿੰਨੇ ਕੁ ਮੁੰਡੇ?
ਪਤਾ ਕੀ ਚੱਕਰ, ਮੇਰੇ ਇਕੱਲੇ ਪਿੰਡ ਦਾ ਮਸਲਾ ਨਹੀਂ, ਜਾਣੀ ਸਾਰੇ ਪਿੰਡਾਂ 'ਚ ਮੈਨੂੰ ਲੱਗਦਾ ਵੀ ਇਹ ਜ਼ਿਆਦਾ ਦਿੱਕਤ ਹੋਊਗੀ ਮੁੰਡਿਆਂ ਦੀ ਜਿਨ੍ਹਾਂ ਦੀ ਉਮਰ ਜ਼ਿਆਦਾ ਹੋ ਗਈ ਨਾ, ਵੀ ਕੁੜੀਆਂ ਜ਼ਿਆਦਾ ਉਮਰ ਦੀਆਂ ਮਿਲਦੀਆਂ ਨੇ। ਇਹ ਤਾਂ ਸਰ ਹੁਣ ਫਿਰ ਉਹਨਾਂ ਨੇ ਮਤਾ ਦੇ ਤਾਂ ਆਪਾਂ ਨੂੰ, ਹੁਣ ਕੀ ਕਰੀਏ ਫਿਰ? ਹੁਣ ਕੰਮ ਤਾਂ ਇਹ ਆਪਣਾ ਆਉਂਦੇ ਹੀ ਨਹੀਂ, ਆਪਣੇ ਚ ਆਉਂਦੇ ਹੀ ਨਹੀਂ ਕੋਈ, ਇਹ ਨਾ ਇਹਦਾ ਕੋਈ ਹੱਲ ਹੀ ਨਹੀਂ। ਕੀ ਚੱਕਰ, ਡੇਢ ਕੁ ਮਹੀਨਾ ਹੋ ਗਿਆ ਜੀ। ਮੇਰਾ ਇੱਕ ਯਾਰ ਮਿੱਤਰ ਆ ਜੀ ਡਾਕਟਰ ਇੱਥੋਂ ਜਗਤਾਰ ਸਿੰਘ, ਉਹਦੇ ਘਰ ਕੋਲੇ ਕੰਮ ਚੱਲਦਾ ਸੀ। ਉਹ ਮੇਰਾ ਮੀਡੀਆ ਤੇ ਵੀ ਮੇਰਾ ਜਾਣੀ ਬਹੁਤ ਜ਼ਿਆਦਾ ਮੇਰੀਆਂ ਪਿੰਡ ਜਦੋਂ ਕੰਮ ਕਰੇ ਆ ਵੀ ਉਹਦੀਆਂ ਖਬਰਾਂ ਪਾਉਂਦਾ ਹੁੰਦਾ ਉਹ। ਉਹ ਮੈਨੂੰ ਕਹਿੰਦਾ ਫੋਟੋ ਖਿੱਚ ਲੈਣ ਦੇ, ਜਦੋਂ ਹੱਸਣ ਲੱਗ ਗਏ ਸਾਰੇ, ਜਦੋਂ ਮੈਂ ਪੜ੍ਹਿਆ ਉਹ ਮੁੰਡੇ ਤੋਂ ਉੱਠ ਕੇ ਬਾਅਦ ਚ ਮੈਂ ਜਦੋਂ ਵੇਖਿਆ ਮੁੜ ਕੇ, ਉਹ ਜਦੋਂ ਉਹਨੇ ਪੜ੍ਹਿਆ ਉਹ ਵੀ ਹੱਸਣ ਲੱਗ ਗਿਆ, ਕਹਿੰਦਾ ਮੈਂ ਫੋਟੋ ਕਰਨੀ ਹੈ। ਮੈਂ ਕਿਹਾ ਵੀ ਮੈਂ ਕਰਨੀ ਨਹੀਂ ਦੇਣੀ। ਕਹਿੰਦਾ ਮੈਂ ਪਾਉਂਦਾ ਨਹੀਂ ਕਾਹੇ ਤੇ, ਵੀ ਸੋਸ਼ਲ ਮੀਡੀਆ ਤੇ ਮੈਂ ਵਾਇਰਲ ਨਹੀਂ ਕਰਦਾ। ਉਹਨੇ ਇੱਕ ਬਸ ਕੱਲ੍ਹ ਹੋ ਗਈ ਉਹ ਤੋਂ, ਜਾਣੀ ਪਤਾ ਨਹੀਂ ਕਿਹਨੇ ਪਾਤੀ, ਮੈਨੂੰ ਪਤਾ ਨਹੀਂ ਸੀ ਮਸਲੇ ਦਾ, ਮੈਂ ਤਾਂ ਭੁੱਲਿਆ ਬੈਠਾ ਸੀਗਾ। ਫਿਰ ਹੌਲੀ ਹੌਲੀ ਉੱਥੋਂ ਬੀਡੀਓ ਸਾਹਿਬ ਦੇ ਦਫ਼ਤਰ ਚੋਂ ਵੀ ਆਪਣੇ ਜਿਹੜੇ ਮੁਲਾਜ਼ਮ ਸੀ ਉਹ ਮੇਰੇ ਕੋਲੇ ਆਉਣ ਲੱਗ ਗਏ, ਕਹਿੰਦੇ ਵੀ ਸਾ ਵੀ ਸਾਡੇ ਵੀ ਬਹੁਤ ਇਹਦਾ ਉਲਝਿਆ ਵਾ ਕੰਮ, ਸਾਡੇ ਮੁੰਡੇ ਵੀ ਉਹਨਾਂ ਨੂੰ ਵੀ ਕਰਾ। ਮੈਂ ਕਿਹਾ ਵੀ ਗੱਲ ਦੱਸੋ ਕੀ ਆ। ਫਿਰ ਐਂ ਪਤਾ ਹੌਲੀ ਹੌਲੀ ਪਤਾ ਲੱਗਿਆ ਜੀ ਮੈਨੂੰ ਫਿਰ ਵੀ ਆਹ ਤਾਂ ਵੀ ਵਾਇਰਲ ਹੋਇਆ ਪਿਆ ਨਾ।
ਕਿਹੜੇ ਕਿਹੜੇ ਮੁੰਡੇ ਆ, ਕਿੰਨੇ ਮੁੰਡੇ ਆ ਜਿਹੜੇ ਇਹ ਜਿਨ੍ਹਾਂ ਨੇ ਚਿੱਠੀ ਲਿਖ ਦਿੱਤੀ ਹੈ ਤੁਹਾਨੂੰ?
ਇਹ ਤਾਂ ਸੱਤ ਅੱਠ ਮੁੰਡੇ ਸੀਗੇ,
ਕੀ ਨਾਮ ਕੀ ਕੀ ਹੈ ਤੁਹਾਡੇ? ਵੈਸੇ ਤਾਂ ਸਾਈਨ ਵੀ ਕਰਕੇ ਦਿੱਤੇ ਆ ਉਹਨਾਂ ਨੇ।
ਨਾ ਤਾਂ ਉੱਪਰ ਉਹਨਾਂ ਦੇ ਸਾਈਨ ਹੀ ਆ ਜੀ,
ਤੇ ਹੁਣ ਉਹਨਾਂ ਨੂੰ ਬੁਲਾਉਂਗੇ ਇੱਥੇ, ਤੁਸੀਂ ਆ ਜਾਣਗੇ ਉਹ?
ਨਹੀਂ, ਹੁਣ ਮੈਂ ਬੁਲਾਇਆ ਸੀਗਾ ਜੀ ਉਹਨਾਂ ਨੂੰ, ਮੈਂ ਫੋਨ ਲਾਇਆ ਸੀਗਾ, ਉਹ ਆਉਂਦੇ ਨਹੀਂ ਹੁਣ। ਉਹ ਜਾਣੀ ਜਾਗਦੇ ਆ, ਸੰਗਦੇ ਆ, ਕਹਿੰਦੇ ਵੀ ਤੁਸੀਂ ਹੀ ਦਿਓ ਹਨਾ ਇੰਟਰਵਿਊ, ਕਹਿੰਦੇ ਅਸੀਂ ਨਹੀਂ ਆਉਣਾ।
ਤੇ ਉਹਨਾਂ ਨੇ ਇੰਨੀ ਆਸ ਕੀਤੀ ਆ, ਉਹਨਾਂ ਨੇ ਕਿਹਾ ਤੁਹਾਨੂੰ ਕਿ ਸਾਨੂੰ ਤੁਹਾਡੇ ਤੇ ਆਸ ਆ, ਬਾਕੀ ਕੰਮ ਵਧੀਆ ਕਰਵਾ ਰਹੇ ਹੋ ਤੇ ਇਹ ਵੀ ਕੰਮ ਕਰਵਾਉਂਗੇ, ਕੀ ਕਰਵਾ ਕੇ ਦਿਓਗੇ ਉਹਨਾਂ ਨੂੰ ਦੇ ਕੰਮ?
ਉਹ ਤਾਂ ਹੁਣ ਸੋਚਦੇ ਆ ਜੀ, ਇਹਦੇ ਬਾਰੇ ਵਿਚਾਰ ਕਰਦੇ ਆ।
ਤਾਂ ਜਿਹੜੇ ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਖੇ ਹੋਣਗੇ, ਦੋ ਦਿਨ ਤੋਂ ਖੂਬ ਵਾਇਰਲ ਹੋ ਰਹੀ ਹੈ ਇਹ ਚਿੱਠੀ, ਟਰੋਲ ਹੋ ਰਿਹਾ ਪਿੰਡ ਦੇ ਲੋਕ, ਜਿਹੜੇ ਨੌਜਵਾਨ ਉਹਨਾਂ ਨੂੰ ਮਜ਼ਾਕ ਵੀ ਕੀਤਾ ਜਾ ਰਿਹਾ। ਉਹਨਾਂ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਜੇ ਤੁਸੀਂ ਵਿਆਹ ਕਰਵਾਉਣਾ ਤਾਂ ਆਮ ਆਦਮੀ ਪਾਰਟੀ ਜੁਆਇਨ ਕਰ ਲਓ, ਕਿਉਂਕਿ ਉੱਥੇ ਵਿਆਹ ਹੋ ਰਿਹਾ। ਉਹਦੇ ਬਾਰੇ ਕੀ ਕਹਿਣਾ?
ਨਹੀਂ ਸਰ, ਪਤਾ ਕੀ ਚੱਕਰ ਆ, ਇਹੋ ਜਿਹੀ ਕੋਈ ਗੱਲ ਨਹੀਂ। ਮੇਨ ਗੱਲ ਤਾਂ ਇਹੀ ਆ ਕਿ ਸਰ ਪਤਾ ਕੀ ਚੱਕਰ ਆ, ਪਿੰਡ ਦੇ ਵਿਕਾਸ ਦੇ ਕੰਮ ਆਪਾਂ ਵਧੀਆ ਕੀਤੇ ਆ। ਮੈਂ ਸੱਤ ਅੱਠ ਮਹੀਨੇ ਹੋਏ ਮੈਨੂੰ ਬਣੇ ਨੂੰ, ਜਾਣੀ ਜਾਣੀ ਬਹੁਤ ਜ਼ਿਆਦਾ ਕੰਮ ਕਰਾਏ ਆਪਾਂ ਪਿੰਡ ਦੇ। ਉਹਨਾਂ ਨੂੰ ਆਸਾਂ ਹੀ ਬਾਹਲੀਆਂ ਸੀ ਮੇਰੇ ਤੇ ਵੀ ਇਹ ਕੰਮ ਵੀ ਕਰੂਗਾ ਹੱਲ, ਵੀ ਜਿਵੇਂ ਮਰਜ਼ੀ ਕਰੇ, ਕਿਉਂਕਿ ਹੱਲ ਕੱਢੂਗਾ ਇਹਦਾ।
ਇਹ ਸਰਪੰਚ ਸਾਹਿਬ, ਨੌਬਤ ਕਿਉਂ ਆਈ? ਇਹ ਕੋਈ ਨਸ਼ਾ ਵਗੈਰਾ ਦਾ ਦਿੱਕਤ ਆ ਜਾਂ ਕਿਉਂ ਰਿਸ਼ਤੇ ਕਿਉਂ ਨਹੀਂ ਹੋ ਰਹੇ?
ਨਾ ਜੀ ਨਾ
ਕਿਹਨਾਂ ਦੇ ਮੁੰਡੇ ਆ ਜੀ?
ਸਰ, ਪਤਾ ਕੀ ਚੱਕਰ ਆ, ਜਿੰਨੇ ਮੁੰਡੇ ਹੈਗੇ ਵਧੀਆ ਘਰਾਂ ਚੋਂ, ਇਹੋ ਜਿਹੀ ਨਹੀਂ ਗੱਲ, ਵਧੀਆ ਕੰਮ ਕਰਦੇ, ਵਿੱਚ ਦੁਕਾਨਾਂ ਤੇ ਲੱਗੇ ਮੁੰਡੇ, ਜਿੰਨਾ ਕੋਲ ਪੈਲੀ ਘੱਟ ਵੀ ਆ ਉਹ ਵੀ ਵਧੀਆ ਆਪਦਾ ਕੰਮ ਕਰਦੇ ਆਏ ਨਹੀਂ ਵੀ ਵਿਹਲੇ ਫਿਰਦੇ ਆ, ਉਹ ਪੂਰੇ ਵਧੀਆ ਕੰਮ ਕਰਦੇ ਆ, ਇਹੋ ਜਿਹੀ ਗੱਲ ਨਹੀਂ, ਕੋਈ ਨਸ਼ਾ ਨਹੀਂ ਕਰਦੇ ਜੀ, ਪੂਰੇ ਵਧੀਆ ਬੰਦੇ।
ਫਿਰ ਨੌਬਤ ਕਿਉਂ ਆਈ? ਤੁਹਾਨੂੰ ਹੀ ਕਿਉਂ ਉਹਨਾਂ ਨੇ ਚਿੱਠੀ ਦਿੱਤੀ?
ਉਹ ਤਾਂ ਹੁਣ ਸਰ
ਜਾਂ ਕਿਉਂਕਿ ਉਹ ਕਿਸੇ ਮੈਰਿਜ ਬਿਊਰੋ ਕੋਲ ਵੀ ਜਾ ਸਕਦੇ, ਵਿਚੋਲੇ ਦੀ ਵੀ ਡਿਊਟੀ ਲਾ ਸਕਦੇ।
ਉਹ ਤਾਂ ਸਰ ਪਤਾ ਕੀ ਚੱਕਰ ਆ, ਉਹ ਤਾਂ ਹੁਣ ਮੈਂ ਵੀ ਲੈਟਰ ਪੜ੍ਹਿਆ, ਤੁਸੀਂ ਵੀ ਪੜ੍ਹਿਆ, ਜਿੰਨਾ ਮੈਂ ਸੋਚਦਾ ਉਨਾ ਤੁਸੀਂ ਸੋਚਦੇ। ਹੁਣ ਜੇ ਸਮੱਸਿਆ ਦਾ ਆਪਾਂ ਹੱਲ ਕ- ਲੱਭਣਾ ਪੈਣਾ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ।
ਮੈਂ ਸੁਣਿਆ ਵੀ ਤੁਸੀਂ ਇਹਦੇ ਛੜਿਆਂ ਤੇ ਇੱਕ ਸ਼ੇਰ ਵੀ ਲਿਖਿਆ ਸੀਗਾ ਜਾਂ ਗੀਤ ਵੀ, ਉਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਜੀ,
ਨਹੀਂ ਸਰ, ਪਤਾ ਬਹੁਤ ਹੈ ਜੀ। ਨਹੀਂ ਸਰ, ਪਤਾ ਕੀ ਚੱਕਰ ਆ, ਆਪਣਾ ਲਿਖਿਆ ਬਹੁਤ ਕੁਛ ਪਿਆ ਵਾ, ਬਾਬੇ ਦੀ ਕਿਰਪਾ ਨਾਲ ਮੈਨੂੰ ਸ਼ੌਂਕ ਆ ਲਿਖਣ ਦਾ ਪਹਿਲਾਂ।
ਕਿਉਂਕਿ ਕੁਆਰੇ ਕੁਆਰੇ ਮੁੰਡਿਆਂ ਤੇ ਤੁਸੀਂ ਲਿਖਿਆ ਜਿਹੜੇ ਅਣਵਿਆਹੇ ਆ, ਉਹਨਾਂ ਦੇ ਲਿਖਿਆ, ਹੋ ਸਕਦਾ ਤਾਂ ਹੀ ਤੁਹਾਡੇ ਨਾਲ ਮਜ਼ਾਕ ਕੀਤਾ ਹੋਊ। ਸਾਨੂੰ ਸੁਣਾਓ, ਤੁਹਾਡਾ ਦੋ ਲਾਈਨਾਂ ਸੁਣਾਓ।
ਨਹੀਂ ਸਰ, ਉਹਨਾਂ ਨੂੰ ਨਹੀਂ ਪਤਾ ਜੀ। ਉਹ ਤਾਂ ਸਰ ਪਤਾ ਕੀ ਚੱਕਰ ਆ, ਮੈਂ ਤਾਂ ਇਹੀ ਮੁੰਡਿਆਂ ਨੂੰ ਕਹਿਣਾ, ਮੈਂ ਹੋਰ ਤਾਂ ਕਿਹਨੂੰ ਕਹਿਣਾ ਸੱਤਾਂ ਅੱਠਾਂ ਨੂੰ, ਵੀ ਵਿਆਹ ਦਾ ਬਾਹਲਾ ਫਾਇਦਾ ਨਹੀਂ, ਜਾਣੀ ਸੜੇ ਵਧੀਆ ਰਹਿੰਦੇ ਆ। ਮੈਂ ਤਾਂ ਨਾ ਕਹਿੰਦਾ, ਮੈਂ ਇੱਕ ਪੈਰਾ ਸੁਣਾ ਦਿੰਦਾ ਜੀ ਤੁਹਾਨੂੰ। ਕਹਿੰਦਾ ਦੁਨੀਆ ਤੇ ਕੱਲੀ ਸੌਖੀ ਸੜਿਆਂ ਦੀ ਜਾਨ, ਵੀ ਸਾਰੇ ਦੁੱਖ ਹੋਈ ਆ, ਸੜੇ ਸੌਖੇ ਆ, ਪੈਸੇ ਕੱਲੇ ਆ, ਕੋਈ ਖਰਚਾ ਨਹੀਂ। ਕਹਿੰਦਾ ਦੁਨੀਆ ਤੇ ਕੱਲੀ ਸੌਖੀ ਸੜਿਆਂ ਦੀ ਜਾਨ, ਕੋਈ ਜੱਸ ਨੂਰ ਵਰਗੇ ਨਾ ਵੱਢ ਵੱਢ ਖਾਣ, ਖਾਣ ਕੁੱਟ ਕੁੱਟ ਚੂਰੀ, ਸ਼ਾਮੀ ਮੁਰਗਾ ਤੰਦੂਰੀ, ਦੇਸੀ ਗੁੜ ਦੀ ਬਣਾ ਕੇ ਲੈਣ ਪੀ, ਜ਼ਿੰਦਗੀ ਤਾਂ ਸੜਿਆਂ ਦੀ, ਜਿਉਂਦੇ ਜਿਹੜੇ ਹੋ ਕੇ ਫਰੀ, ਜ਼ਿੰਦਗੀ ਤਾਂ ਸੜਿਆਂ ਦੀ।
ਬਹੁਤ ਬਹੁਤ ਧੰਨਵਾਦ। ਇੱਕ ਸਰ, ਪਹਿਲਾਂ ਜਦੋਂ ਤੁਸੀਂ ਜਿੱਤੇ ਹੋ ਵੋਟਾਂ 'ਚ, ਉਦੋਂ ਬਹੁਤ ਵੱਡੀ ਲੀਡ ਪ੍ਰਾਪਤ ਕੀਤੀ ਸੀ, ਕਿਉਂਕਿ ਪੂਰੇ ਪੰਜਾਬ ਲੈਵਲ ਤੇ ਤੁਹਾਡੀਆਂ ਖਬਰਾਂ ਵੀ ਲੱਗੀਆਂ, ਸੋਸ਼ਲ ਮੀਡੀਆ ਤੇ ਵਧੀਆ ਵਾਇਰਲ ਹੋਏ। ਹੁਣ ਇਹ ਚਿੱਠੀ ਨੂੰ ਲੈ ਕੇ ਜਿਹੜੇ ਨੌਜਵਾਨਾਂ ਵੱਲੋਂ ਲਿਖੀ ਹੈ, ਉਸ ਨੂੰ ਲੈ ਕੇ ਪੂਰਾ ਤੁਹਾਡਾ ਜਿਹੜਾ ਪੰਜਾਬ ਪਿੰਡ ਆ ਪੂਰੀ ਦੁਨੀਆ 'ਚ ਮਸ਼ਹੂਰ ਹੋਇਆ। ਤੁਸੀਂ ਵੀ ਦੇਖਿਆ ਫੋਰਨ ਤੋਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਜਿਹੜੀਆਂ ਪੋਸਟਾਂ ਵਾਇਰਲ ਹੋ ਰਹੀਆਂ, ਕਮੈਂਟ ਹੋ ਰਹੇ, ਉਹਦੇ ਬਾਰੇ ਕੀ ਕਹੋਗੇ? ਕਿਉਂਕਿ ਪੂਰਾ ਹਾਈਲਾਈਟ ਤੇ ਇਸ ਟਾਈਮ ਤੁਹਾਡਾ ਪਿੰਡ ਹੈ।
ਹਾਂਜੀ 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 ਇਹ ਤਾਂ ਸਰ ਫਿਰ ਹੁਣ ਪਤਾ ਕੀ ਚੱਕਰ ਆ, ਇਹ ਤਾਂ ਬਸ ਕੁਦਰਤ ਕਰਦੀ ਹੈ ਜੋ ਕਰਦੀ ਹੈ ਨਾ ਜੀ। ਮੈਨੂੰ ਕੱਲ ਸੁਬਾਹ ਮੈਂ ਜਦੋਂ ਲੰਘ- ਘਰੇ ਤਿਆਰ ਹੋ ਕੇ ਗੱਡੀ ਤੇ ਗਿਆ ਮੈਂ ਵੀਡੀਓ ਸਾਹਿਬ ਤੇ, ਮੇਰੇ ਯਾਦ ਚੇਤੇ ਵੀ ਨਹੀਂ ਸੀ ਵੀ ਆਹ ਕੀ ਵੀ ਕੀ ਮਸਲਾ ਬਣਨਾ ਗਾ ਨਾ।
ਤੇ ਬਾਰਾਂ ਵਜੇ ਨੂੰ ਅ, ਤਾਂ ਮੈਨੂੰ ਫੋਨ ਇੱਥੋਂ ਚੱਕੇ ਨਹੀਂ ਸੀ ਜਾਂਦੇ ਜੀ, ਇੰਨੇ ਆਈ ਜਾਂਦੇ ਆ ਪੱਤਰਕਾਰਾਂ ਦੇ, ਸਾਰੇ ਪੰਜਾਬ ਚੋਂ ਆਈ ਜਾਂਦੇ ਜੀ, ਬਾਹਰੋਂ ਵੀ ਆਈ ਜਾਂਦੇ ਆ ਮੈਨੂੰ, ਬਾਹਰਲੇ ਸੂਬਿਆਂ 'ਚ ਵੀ ਆਈ ਜਾਂਦੇ ਆ ਜੀ, ਬਾਹਰਲੇ ਅ, ਦੇਸ਼ਾਂ 'ਚ ਵੀ ਆਈ ਜਾਂਦੇ ਆ ਜੀ। ਹੁਣ ਯੂ ਐਸ ਤੋਂ ਮੁੰਡੇ ਦੇ ਫੋਨ ਆਏ, ਕਹਿੰਦੇ ਇੱਧਰ ਅ, ਇਹੀ ਚੱਲੀ ਜਾਂਦੀ ਹੈ ਖਬਰ ਸਾਰੇ ਮੀਡੀਆ 'ਤੇ।
ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ, ਵੋਟਾਂ ਪਾ ਕੇ ਸਰਪੰਚ ਜਿਤਾਇਆ ਹਨਾ, ਵਿਸ਼ਵਾਸ ਕਰਕੇ ਜਿਤਾਇਆ, ਤੁਹਾਨੂੰ ਸਰਪੰਚ ਸਰਪੰਚ ਕਹਿਣ ਲੱਗੇ। ਪਰ ਹੁਣ ਲੋਕ ਅਮ, ਪਿੰਡ ਦੇ ਨੌਜਵਾਨ ਆ ਜਿਹੜੇ ਕੁਆਰੇ ਅਮ, ਛੜੇ ਕਹਿ ਲਓ, ਉਹਨਾਂ ਨੇ ਵਿਸ਼ਵਾਸ ਕਰਕੇ ਤੁਹਾਨੂੰ ਚਿੱਠੀ ਦਿੱਤੀ ਆ ਵੀ ਵਿਆਹ ਕਰਾਓ। ਹੁਣ ਤੁਹਾਨੂੰ ਵਿਚੋਲਾ ਵਿਚੋਲਾ ਕਹਿ ਕੇ ਕਿਤੇ ਨਾ ਕਿਤੇ ਪਿੰਡ
ਨਹੀਂ ਸਰ, ਇਹੋ ਜਿਹੀ ਨਹੀਂ ਗੱਲ, ਆਪਾਂ ਕੰਮ ਵਧੀਆ ਕਰੀ ਜਾਂਦੇ, ਅੱਗੇ ਵੀ ਕੰਮ ਵਧੀਆ ਕਰਾਂਗੇ ਜੀ।